ਮੋਹਨ ਭਾਗਵਤ ਔਰ ਨਰਿੰਦਰ ਮੋਦੀ ਦੇ ਪਿਓ ਦਾ ਹੋਇਆ ਦੇਸ਼ ਹੈ ਇਹ, ਸਾਰੀਆਂ ਕਮਿਊਨਿਟੀਆਂ ਦਾ। ਰਿਪਬਲਿਕ ਆਫ ਇੰਡੀਆ ਭਾਰਤ ਹੈ, ਸਾਰੇ ਇਹਦਾ ਆਪਾਂ ਹਿੱਸਾ ਹੈ। ਇਹ ਹਿੰਦੂ ਰਾਸ਼ਟਰ ਬਣਾ ਲੈਣਗੇ, ਹੈਗੇ ਇਹ ਇੰਨੇ ਜੋਗੇ? ਤੁਸੀਂ ਬੇਫਿਕਰ ਰਹੋ, ਪੰਜਾਬ ਦੀ ਧਰਤੀ ਤੇ ਕਿਸਾਨੀ ਦੇ ਹੱਕਾਂ ਦਾ ਮੋਰਚਾ ਲੱਗਿਆ। ਅੱਜ ਕਿਸਾਨ ਨਾਲ ਤੁਸੀਂ ਕੀਤਾ ਕੀ ਨਹੀਂ? ਸੈਂਟਰ ਇੱਕ ਵੀਹ ਰੁਪਈਏ ਦੀ ਬੋਤਲ ਯਾਰ ਕੋਈ ਪਾਣੀ ਦੀ ਬਣਾਉਂਦਾ, ਉਹ ਆਪ ਆਪਣਾ ਰੇਟ ਬਣਾਉਂਦਾ, ਆਪ ਸਾਰਾ ਕੁਝ ਕਰਦਾ। ਅਸੀਂ ਛੇ ਮਹੀਨੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਫਸਲਾਂ ਪਾਲਦੇ ਆ ਤੇ ਘਸੇ ਸਿਰਾਂ ਵਾਲੇ ਰੇਟ ਸਾਡਾ ਦਿੱਲੀ ਤੋਂ ਮਿੱਥ ਕੇ ਭੇਜਦੇ ਨੇ। ਇਹਨਾਂ ਦੇ ਪਿਓ ਦਾ ਰਾਜ ਚੱਲੂਗਾ ਸਾਰੀ ਜ਼ਿੰਦਗੀ, ਇਹ ਬਿਲਕੁਲ ਨਹੀਂ ਅਸੀਂ ਚੱਲਣ ਦਵਾਂਗੇ। ਪੰਜਾਬ ਦੇ ਜਿਹੜੇ ਮਸਲੇ ਨੇ, ਅਸੀਂ ਅਨੰਦਪੁਰ ਸਾਹਿਬ ਦਾ ਮਤਾ ਮਸਾ ਜਿਹੜਾ ਮਤਾ ਉਹ ਲਾਗੂ ਕਰਾਏ ਬਿਨਾ, ਪੂਰਨ ਖੁਦ ਮੁਖਤਿਆਰੀ ਬਿਨਾ ਅਸੀਂ ਪਿੱਛੇ ਨਹੀਂ ਵੀਰੋ ਹਟਣਾ। ਤਿਆਰੀ ਕਰ ਲਓ, ਚਾਹੇ ਕੋਈ ਕੁਰਬਾਨੀ ਕਰਨੀ ਪਵੇ। ਅਸੀਂ ਡਰਨ ਵਾਲੇ ਦਿਨ ਜੰਮੇ ਆ ਯਾਰ, ਅਸੀਂ ਸੰਤ ਜਰਨੈਲ ਸਿੰਘ ਦੀ ਗੋਦੀ 'ਚ ਬੈਠੇ ਹੋਏ ਆ ਸਾਰੇ, ਸਾਨੂੰ ਡਰਾ ਲੈਣਗੇ ਇਹ? ਬਿਲਕੁਲ ਨਹੀਂ ਡਰਦੇ। ਅਨੰਦਪੁਰ ਸਾਹਿਬ ਦੇ ਮਤੇ ਤੋਂ ਥੱਲੇ ਅਸੀਂ ਕੋਈ ਗੱਲੇ ਨਹੀਂ ਕਰਨੀ। ਐਮਐਸਪੀ ਤਾਂ ਪਹਿਲਾਂ ਹੈਗੀ ਉਹ ਆਪਣੇ ਕੋਲ, ਕੀ ਆ ਪਹਿਲਾਂ ਛੱਡਿਆ ਪੰਜਾਬ ਕੋ? ਖੁਦਕਸ਼ੀਆਂ ਨੇ, ਕਰਜ਼ਾ ਹੈ, ਲਿਮਟਾਂ ਨੇ, ਹੋਰ ਕੀ ਹੈ? ਇੱਕ ਕਿੰਨੇ ਕੁ ਕਿੰਨੇ ਕੁ ਬੰਦੇ ਖੁਸ਼ਹਾਲ ਰਹਿ ਗਏ? ਪੰਜਾਬ ਤਾਂ ਬਰਬਾਦ ਕਰਤਾ ਯਾਰ ਇਹਨਾਂ ਨੇ ਬਿਲਕੁਲ ਹੀ। ਆਪਾਂ ਨੂੰ ਖੜਨਾ ਪੈਣਾ। ਮੰਝਪੁਰ ਸਾਹਿਬ ਕਹਿ ਕੇ ਗਏ ਨੇ, ਅਸੀਂ ਸਾਰੇ ਕਾਸੇ ਦੀ ਤਿਆਰੀ ਕਰ ਲਈ, ਇੱਕ ਇੱਕ ਸਾਲ ਦੇ ਸੌਦੇ ਘਰ ਲਿਆ ਕੇ ਦੇਤੇ ਵੀ ਆ ਜਾਓ ਜਿੱਧਰ ਨੂੰ ਆਉਣਾ ਕਰ ਲਿਓ ਯਾਰ, ਗ੍ਰਿਫਤਾਰੀਆਂ ਲਾ ਲਿਓ ਚੋ। ਅੱਗੇ ਵੀਹ ਵੀਹ ਸਾਲ ਪਲਵਿੰਦਰ ਸਿੰਘ ਬੈਠਾ ਸਾਡਾ ਭਰਾ ਸ਼ਤਰਾਣਾ, ਮੰਝਪੁਰ ਬੈਠਾ, ਮਨਤੀਰ ਬੈਠਾ, ਸੇਵਕ ਹੈ, ਗਾਜੀ ਹੈ। ਅਸੀਂ ਦੇਖੀਆਂ ਨਹੀਂ ਜੇਲ੍ਹਾਂ, ਅਸੀਂ ਜੇਲ੍ਹਾਂ ਵੀ ਦੇਖੀਆਂ ਨਾ, ਤੁਹਾਡਾ ਤਸ਼ੱਦਦ ਵੀ ਦੇਖਿਆ, ਪਰ ਤੁਹਾਨੂੰ ਇਸ ਗੱਲ ਦਾ ਇਹ ਇੱਥੋਂ ਖੜ ਕੇ ਡਟ ਕੇ ਇਹ ਗੱਲ ਕਹਿੰਦੇ ਆ ਕਿ ਤੁਹਾਨੂੰ ਸ਼ੰਭੂ ਟੱਪਣ ਨਹੀਂ ਦਿੰਦੇ, ਚਾਹੇ ਕੋਈ ਕੁਰਬਾਨੀ ਕਰਨੀ ਪਵੇ। ਕੋਈ ਵੀ ਅੰਬਾਨੀ ਅਡਾਨੀ ਆ ਕੇ ਉਰੇ ਖੇਤੀ ਕਰਨਗੇ, ਕਰੋੜਾਂ ਅਰਬਾਂ ਰੁਪਈਏ ਦੇ ਉਹ ਮਾਲਕ ਨੇ। ਅਸੀਂ ਤਾਂ ਯਾਰ ਆਮ ਬੰਦੇ ਆ, ਛੋਟੇ ਛੋਟੇ ਪੰਜ ਪੰਜ ਚਾਰ ਚਾਰ ਕਿੱਲਿਆਂ ਵਾਲੇ। ਜਿਹੜੇ ਤੁਹਾਡੇ ਵਰਗੇ ਨੇ ਅੰਬਾਨੀਓ ਅਡਾਨੀਓ, ਬੜਬੜੀਆਂ ਗੱਡੀਆਂ ਵਾਲੇ, ਸੈਂਕੜੇ ਕਿੱਲਿਆਂ ਵਾਲੇ, ਉਹਨਾਂ ਚੋਂ ਤਾਂ ਇੱਕ ਦੋ ਨੇ ਖਹਿਰਾ ਸਾਹਿਬ ਵਰਗੇ ਵਿਚਾਰੇ ਜਿਹੜੇ ਉਰੇ ਸਾਡੇ ਕੋਲ ਆਉਂਦੇ ਨੇ, ਉਹ ਨਹੀਂ ਆਉਂਦੇ। ਜਾਣੀ ਉਹਨਾਂ ਦੀ ਵੀ ਆ ਜ਼ਮੀਨ। ਅਰੇ ਅਸੀਂ ਤਾਂ ਲੜ ਵੀ ਪਵਾਂਗੇ, ਅਸੀਂ ਤਾਂ ਗੰਨੇ 'ਚ ਵੀ ਲੁਕ ਜਾਂਗੇ। ਪੁੱਤ ਮੇਰੇ, ਤੁਹਾਡੀਆਂ ਤਾਂ ਉਹੀ ਜਾਣੀਆਂ ਨੇ, ਤੁਸੀਂ ਕਾਹਤੇ ਨਹੀਂ ਆਉਂਦੇ? ਇਹ ਲੜਾਈ ਪੰਜਾਬ ਦੇ ਕਿਸਾਨੀ ਦੇ ਹੱਕਾਂ ਦੀ ਹੈ, ਆਪਣੀ ਜ਼ਮੀਨ ਜਾਇਦਾਦ ਦੀ ਲੜਾਈ ਹੈ। ਅਸੀਂ ਤਾਂ ਮੈਂ ਤਾਂ ਇਸ ਸਟੇਜ ਤੋਂ ਦੀਪਵੀਰ ਸਿੱਧੂ ਨੂੰ ਇੱਥੇ ਗੱਲ ਕਹਿਣਾ, ਬੈਠਾ ਬਾਬਾ ਬਖਸ਼ੀਸ਼ ਸਿੰਘ, ਅਸੀਂ ਇੱਕੋ ਚੱਕੀ 'ਚ ਰਹਿੰਦੇ ਰਹੇ ਆ, ਭਾਈ ਦਲਜੀਤ ਸਿੰਘ, ਸਾਰੇ ਅਸੀਂ ਉਹੀ ਅਸੀਂ ਪੁਰਾਣੇ। ਆਰਐਸਐਸ ਵਾਲੇ ਪੁੱਛਦੇ ਨਹੀਂ ਨਾ ਕੌਣ ਹੈ, ਆ ਦੱਸਤਾ ਤੁਹਾਨੂੰ। ਹੁਣ ਕਰ ਲਿਓ ਪੁੱਤ ਫੋਨ, ਹਰਾਮ ਦੇ ਹੋਏਗੇ ਜੇ ਹੁਣ ਨਾ ਕਰੋ। ਕਰਨਾ ਹੀ ਨਹੀਂ ਤੁਸੀਂ, ਤੁਸੀਂ ਇੰਨੇ ਜੋਗੇ ਹੈ ਹੀ ਨਹੀਂ। ਸਾਲੇ ਲਿਖ ਕੇ ਕਿਤਾਬਾਂ 'ਚ ਇਤਿਹਾਸ ਸਾਨੂੰ ਡਰਾਉਂਦੇ ਨੇ, ਗਾਟੇ ਲਾ ਦਾਂਗੇ ਪੁੱਤ, ਕਿਤੇ ਭੁਲੇਖੇ 'ਚ ਫਿਰਦੇ ਹੋਮੋ, ਐਵੇਂ ਨਾ ਸਮਝ ਲਿਓ ਸਾਨੂੰ। ਮੈਂ ਦੀਪ ਵੀਰ ਨੂੰ ਇੱਥੋਂ ਇੱਕ ਬੇਨਤੀ ਕਰਦਾ, ਦੇਖੋ ਇਹ ਵੀ ਥੋੜੀ ਜਿਹੀ ਤਲਖਲੀ ਚ ਆ ਜਾਂਦਾ, ਅਸੀਂ ਪਹਿਲਾਂ ਹੀ ਨੱਬੇ ਡਿਗਰੀ ਤੇ ਰਹਿੰਦੇ ਆ, ਸਿੱਧੀ ਗੱਲ ਹੈ ਭਰਾਵਾ। ਮੈਂ ਕਿਸੇ ਨੂੰ ਬੋਲਣ ਬੋਲਣ ਨੂੰ ਨਹੀਂ ਕਦੇ ਕਿਹਾ, ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਦੀ ਉਹ ਕਰੀ ਹੋ ਨਹੀਂ। ਅਸੀਂ ਕਿਤੇ ਵੀਹ ਸਾਧਾਂ ਦੀਆਂ ਪਤੀੜੀਆਂ ਪਵਾਈਆਂ ਨੇ, ਪੁੱਛੋ ਬਖਸ਼ੀਸ਼ ਸਿੰਘ ਨੂੰ।
ਠੀਕ ਆ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ। ਕਿਸੇ ਨੌਜਵਾਨ ਨੂੰ ਮੈਂ ਕਿਹਾ ਵੀ ਕੁਛ? ਇਸ ਕਰਕੇ ਮੇਰੀ ਬੇਨਤੀ ਹੈ, ਬੋਲਣ ਬੋਲਣ ਦਾ ਕੁਛ ਨਹੀਂ ਹੁੰਦਾ, ਅਸੀਂ ਤਾਂ ਖੜੇ ਆ ਤੇਰੇ ਨਾਲ। ਔਰ ਤੈਨੂੰ ਇਸ ਸਟੇਜ ਤੋਂ ਇਹ ਗੱਲ ਕਹਿਨੇ ਆ, ਜਿੱਦਣ ਸ਼ਹਾਦਤਾਂ ਦਾ ਮੌਕਾ ਆਇਆ, ਅਸੀਂ ਉਹ ਦਸ ਗਿਆਰਾਂ ਸਭ ਤੋਂ ਮੂਹਰੇ ਹੋਵਾਂਗੇ। ਅਸੀਂ ਉੱਨੀ ਸੌ ਅਠੱਤਰ ਤੇ ਜਿੱਥੇ ਸਾਨੂੰ ਸੰਤ ਜਰਨੈਲ ਸਿੰਘ ਖੜਾ ਗਿਆ, ਅਸੀਂ ਉੱਥੇ ਹੀ ਖੜੇ ਆ। ਅਸੀਂ ਜਾ ਕੇ ਐਂ ਕਰਕੇ ਪਟਕਾ ਨਹੀਂ ਕਿਸੇ ਤੋਂ ਪਵਾਇਆ, ਨਾ ਪਵਾਈਆ ਜਿੰਨਾ ਚਿਰ ਜਿਊਨੇ ਆ। ਜੜਿਆ ਕੜੇ ਉੱਠ ਕੇ ਯਾਰ ਉਹ ਕਰਨ ਲੱਗ ਜਾਂਦਾ, ਸ਼ਰਮ ਆਉਂਦੀ ਆ ਸਾਨੂੰ ਤਾਂ। ਅਸੀਂ ਤਾਂ ਉਹ ਨਹੀਂ ਬੋਲਦੇ ਭਰਾਵਾ, ਕਰੰਟ ਚੜ ਗਿਆ, ਠੀਕ ਹੈ ਨਹੀਂ, ਪਰ ਇਹ ਆ ਵੀ ਸਾਡਾ ਰਹਿੰਦਾ ਹੀ ਨੱਬੇ ਡਿਗਰੀ ਤੋਂ ਉੱਤੇ ਆ। ਜਿੱਥੇ ਲੋਕ ਗੋਲੀਆਂ ਗੋਲੀਆਂ ਖਾ ਕੇ ਕਰਦੇ ਨੇ, ਉੱਥੋਂ ਤਾਂ ਸਾਡਾ ਸ਼ੁਰੂ ਹੁੰਦਾ। ਸੰਤ ਜਰਨੈਲ ਸਿੰਘ ਦੇ ਅਸੀਂ ਤਾਂ ਪੈਰੋਕਾਰ ਐ। ਅਸੀਂ ਨਹੀਂ ਕਿਸੇ ਸਾਧ ਸੂਦ ਨੂੰ ਕਦੇ ਮੰਨਿਆ, ਨਾ ਅਸੀਂ ਕਿਸੇ ਪੋਲੀਟੀਸ਼ੀਅਨ ਤੋਂ ਡਰਦੇ ਹਾਂ। ਅਸੀਂ ਕਾਹਤੇ ਡਰਾਂਗੇ? ਨਾ ਅਸੀਂ ਚੋਰ ਆ, ਨਾ ਕਿਸੇ ਦੀ ਜ਼ਮੀਨ ਦੱਬੀ ਆ, ਨਾ ਕਿਸੇ ਨਾਲ ਧੋਖਾਧੜੀ ਕਰੀ ਆ। ਸਾਡਾ ਤਾਂ ਜੇਲ੍ਹਾਂ ਨਾਲੇ ਬਾਹਰ ਰਿਹਾ ਜਾਂ ਇਹੋ ਜਿਹੇ ਬੱਬਰ ਸ਼ੇਰਾਂ ਨਾਲ ਰਿਹਾ ਜਿਹੜੇ ਸਾਡੇ ਭਰਾ ਨੇ, ਉਹਨਾਂ ਦੇ ਨਾਲ ਦੇ ਅਸੀਂ ਤਾਂ ਸਾਥੀ ਆ। ਮੇਰੀ ਤੁਹਾਨੂੰ ਬੇਨਤੀ ਆ, ਬਿਲਕੁਲ ਨਾ ਡਰਿਓ। ਜੇਲ੍ਹਾਂ 'ਚ ਕੀ ਆ? ਰੋਟੀਆਂ ਹੀ ਖਾਣੀਆਂ ਨੇ, ਦੋ ਉੱਥੇ ਸਹੀ। ਜਗਤਾਰ ਸਿੰਘ ਹਵਾਰਾ ਨਹੀਂ ਖਾ ਰਿਹਾ। ਆ ਪਲਵਿੰਦਰ ਸਿੰਘ ਹੈ ਸ਼ਤਰਾਣੇ ਵਾਲਾ, ਵੀਹ ਸਾਲ ਕੱਟ ਕੇ ਆਇਆ, ਅੱਜ ਫੇਰ ਬੁੱਕਦੇ ਫਿਰਦੇ ਨੇ। ਇਸ ਕਰਕੇ ਦੀਪ ਵੀਰ ਨੂੰ ਬੇਨਤੀ ਆ, ਅਸੀਂ ਤਾਂ ਬੋਲੀਏ ਨਾ ਬੋਲੀਏ, ਇਹ ਗੱਲ ਦੀ ਟੈਨਸ਼ਨ ਨਾ ਭਰਾਵਾ ਕਰੀ, ਅਸੀਂ ਤੇਰੇ ਨਾਲ ਐ। ਜਿਹੜੇ ਪਹਿਲੇ ਗਿਆਰਾਂ ਮਰਨਗੇ ਨਾ, ਉਹਨਾਂ ਅਸੀਂ ਉਹ ਹੋਵਾਂਗੇ ਗਿਆਰਾਂ, ਤੈਨੂੰ ਦੱਸਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਬੇਨਤੀ ਖਿਲਾਫ ਬੋਲੇ ਆ, ਮੈਨੂੰ ਲੱਗਦਾ ਕਿ ਧਮਕੀ ਧਮਕੀ ਤੁਹਾਨੂੰ ਜ਼ਰੂਰ ਆਈ ਹੋਊਗੀ ਕੋਈ ਨਾ ਕੋਈ। ਜੇ ਆਈ ਹੈ, ਤੁਸੀਂ ਸ਼ੇਰ ਹੋ, ਤੁਸੀਂ ਉਸ ਧਮਕੀ ਦਾ ਟਾਕਰਾ ਕਰੋਗੇ, ਅਸੀਂ ਤੁਹਾਡੇ ਨਾਲ ਹੈ। ਆ ਜਾਓ ਕੇਰਾਂ, ਆ ਜਾਓ, ਆ ਰਹੇ ਹਾਂ ਜੀ। ਫੋਨ ਰਿਕਾਰਡ ਕਰ ਲਿਓ ਆਰਐਸਐਸ ਦੇ ਹੈ। ਪਲਵਿੰਦਰ ਸਿੰਘ ਤਲਵਾੜਾ ਸਾਹਿਬ, ਆਓ ਜੀ, ਆ ਜਾਓ ਤਲਵਾੜਾ ਸਾਹਿਬ, ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋਗਾ ਸਿੰਘ ਚੱਪੜ ਨੂੰ ਸ਼ਾਇਦ ਪਤਾ ਨਹੀਂ ਵੀ ਅਸੀਂ ਕੌਣ ਐ। ਮੈਂ ਕੌਮ ਦੇ ਹਰੀ ਸਿੰਘ ਨਲੂਏ, ਗੁਰਜੰਟ ਸਿੰਘ, ਬੁੱਧ ਸਿੰਘ ਵਾਲੇ ਨਾਲ ਰਿਹਾ। ਮੈਂ ਜਗਤਾਰ ਸਿੰਘ ਹਵਾਰੇ ਉਹਨਾਂ ਨਾਲ ਰਿਹਾ। ਮੈਂ ਬਾਬਾ ਬਖਸ਼ੀਸ਼ ਸਿੰਘ ਉਹਨਾਂ ਨਾਲ ਰਿਹਾ। ਮੈਂ ਭਾਈ ਦਲਜੀਤ ਸਿੰਘ ਬਿੱਟੂ ਉਹਨਾਂ ਨਾਲ ਰਿਹਾ। ਮੈਂ ਅੱਜ ਵੀ ਉੱਥੇ ਹੀ ਖੜਾ ਜਿੱਥੇ ਜੱਟ ਖੜਾ ਸੀ। ਸੌ ਕੁ ਟੈਲੀਫੋਨ ਇਹਨਾਂ ਦਾ ਆ ਗਿਆ, ਪੰਜਾਹ ਤਾਂ ਹੁਣੇ ਹੁਣ ਆ ਗਏ। ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਇਸ ਸਟੇਜ ਤੋਂ, ਆਰਐਸਐਸ ਵਾਲਿਓ, ਬੀਜੇਪੀ ਵਾਲਿਓ, ਫੋਨ ਤੇ ਧਮਕੀਆਂ ਦੇਣ ਵਾਲੇ ਹਰਾਮ ਦੇ ਪੁੱਤ ਹੁੰਦੇ ਨੇ। ਕਦੇ ਮੈਦਾਨੇ ਜੰਗ ਚ ਆਇਓ, ਤੁਹਾਨੂੰ ਫੇਰ ਦੱਸਾਂਗੇ ਕੀ ਭਾਅ ਵਿਕਤੀ ਹੁੰਦੀ ਹੈ। ਇਸ ਮਾਧਿਅਮ ਦੇ ਜ਼ਰੀਏ ਜਿਹੜਾ ਇੱਕ ਤਾਂ ਉਹਦਾ ਨਾਂ ਹੈ ਬਾਜਵਾ, ਉਹ ਤੇ ਤਿੰਨ ਕੁ ਹੋਰ ਨੇ, ਇਹਨਾਂ ਨੂੰ ਮੈਂ ਕਹਿੰਦਾ ਕਿ ਜਿੱਥੇ ਮਰਜੀ ਜਦ ਮਰਜੀ ਆਰਐਸਐਸ ਔਰ ਬੀਜੇਪੀ ਦੀਆਂ ਗੋਡਣੀਆਂ ਤਾਂ ਪੁੱਤ ਲਵਾਉਣੀਆਂ ਹੀ ਲਵਾਉਣੀਆਂ ਨੇ ਹੁਣ, ਚਾਹੇ ਤੇਲੀ ਦੇ ਤੇਰੇ ਹੀ ਚਲੇ ਜਾਣ।
ਪੰਜਾਬ ਦੇ Guru Gobind Singh ਮਹਾਰਾਜ ਦੇ ਪੁੱਤ ਐ, ਧਮਕੀਆਂ ਕਿਹਨੂੰ ਦਿੰਦੇ ਹੋ? ਡਰਾਉਣਾ ਕਿਹਨੂੰ ਹੋ? ਸਾਨੂੰ ਕਹਿੰਦੇ ਹੋ ਵੀ ਸੰਤ ਜਰਨੈਲ ਸਿੰਘ ਦੀ ਗੱਲ ਨਹੀਂ ਕਰਨੀ, ਸਾਨੂੰ ਕਹਿੰਦੇ ਹੋ ਜਗਤਾਰ ਸਿੰਘ ਹਵਾਰੇ ਦੀ ਗੱਲ ਨਹੀਂ ਕਰਨੀ। ਉਹ ਜਿਹੜੇ ਤੁਸੀਂ ਆਰਐਸਐਸ ਵਾਲੇ ਹੋ, ਤੁਹਾਡੇ ਹਲਕ 'ਚ ਡੰਡੇ ਦਿੱਤੇ ਹੋਏ ਨੇ ਅਸੀਂ। ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ ਯਾਰ? ਅਸੀਂ ਤਾਂ ਸ਼ਾਂਤਮਈ ਸੰਘਰਸ਼ਮਈ ਮੋਰਚਾ ਲੜ ਰਹੇ ਹਾਂ ਤੇ ਤੁਸੀਂ ਸਾਨੂੰ ਡਰਾਉਣਾ ਚਾਹੁੰਦੇ ਹੋ। ਕਦੇ ਕੁਛ ਕਰ, ਅਸੀਂ ਨਹੀਂ ਡਰਦੇ। ਸਾਡੇ ਤਾਂ ਬੀਬੀਆਂ ਭੈਣਾਂ ਦੇ ਟੁਕੜੇ ਕਰਕੇ ਉਹਨਾਂ ਦੇ ਗਲਾਂ 'ਚ ਪਾਏ ਗਏ ਨੇ। ਤੁਸੀਂ ਕਿਹਦੇ ਨਾਲ ਟਕਰਾ ਗਏ? ਤੁਸੀਂ ਸਾਨੂੰ ਯੂਪੀ ਵਾਲ ਬਿਹਾਰ ਵਾਲੇ ਸਮਝ ਲਿਆ ਯਾਰ? ਤੁਸੀਂ ਸਾਨੂੰ ਜੰਮੂ ਕਸ਼ਮੀਰ 'ਚ ਤੁਸੀਂ ਫੌਜ ਦਾ ਸਹਾਰਾ ਲੈ ਕੇ ਬਦਮਾਸ਼ੀ ਕਰਦੇ ਹੋ। ਤੁਹਾਨੂੰ ਮੈਂ ਇਸ ਸਟੇਜ ਤੋਂ ਇਹ ਗੱਲ ਕਹਿਣਾ ਕਿ ਤੁਸੀਂ ਆਪਣੇ ਆ ਗਨਮੈਨ ਜੇ ਹਟਾਓ, ਅਸੀਂ ਹਰਾਮ ਦੇ ਪੁੱਤ ਹੋਵਾਂਗੇ ਤੁਹਾਡੀਆਂ ਲੱਤਾਂ ਨਾ ਤੋੜ ਦਈਏ। ਸਮਝਦੇ ਕੀ ਹੋ ਯਾਰ ਤੁਸੀਂ ਆਪਣੇ ਆਪ ਨੂੰ? ਇੱਥੋਂ ਅਸੀਂ ਇਹ ਗੱਲ ਬਾਰ-ਬਾਰ ਕਹਿੰਦੇ ਆ ਕਿ ਇਹ ਲੜਾਈ ਹੈ ਜਿਹੜੀ, ਇਹ ਹਿੰਦੂ ਸਿੱਖ ਦੀ ਲੜਾਈ ਨਹੀਂ ਹੈਗੀ। ਇਹ ਲੜਾਈ ਦਿੱਲੀ ਨਾਲ ਹੈ, ਇਹ ਲੜਾਈ ਆਰਐਸਐਸ ਨਾਲ ਹੈ, ਇਹ ਲੜਾਈ ਬੀਜੇਪੀ ਨਾਲ ਹੈ। ਤੁਹਾਡੀਆਂ ਲੱਤਾਂ 'ਚ ਕਿੰਨੀ ਕੁ ਜਾਨ ਹੈ ਸਾਨੂੰ ਪਤਾ ਹੈ, ਅਸੀਂ ਕੌਣ ਹੈ ਇਹ ਵੀ ਤੁਹਾਨੂੰ ਪਤਾ ਹੈ। ਪੰਜਾਬ ਦੇ ਹੱਕਾਂ ਦੀ ਆਪਾਂ ਗੱਲ ਕਰਦੇ ਆਂ, ਅਸੀਂ ਆਪਣੇ ਹੱਕ ਵੀ ਨਹੀਂ ਮੰਗ ਸਕਦੇ ਯਾਰ। ਸਾਨੂੰ ਤੁਸੀਂ ਘਸਿਆਰੇ ਬਣਾਉਣਾ ਚਾਹੁੰਦੇ ਹੋ। ਅਸੀਂ ਬਿਲਕੁਲ ਤੁਹਾਡੇ ਉਹ ਨਹੀਂ ਕਰਦੇ। ਜਿਹੜੀਆਂ ਤੁਸੀਂ ਇੱਥੇ ਧਮਕੀਆਂ ਦਿੰਦੇ ਹੋ ਦਿੱਲੀ ਤੋਂ ਕਦੇ ਕਿਤੋਂ, ਡਰਨ ਵਾਲੇ ਦਿਨ ਨਹੀਂ ਅਸੀਂ ਜੰਮੇ। ਸਾਡੀ ਨਿਊ Guru Gobind Singh ਮਹਾਰਾਜ ਆਪਣੇ ਪੁੱਤਰਾਂ ਦੇ ਵਿੱਚ ਚਣਵਾ ਕੇ ਖੜੀ ਕਰਕੇ ਗਿਆ ਕੌਮ ਦੀ। ਅਸੀਂ ਥੋਤੋਂ ਡਰਾਂਗੇ ਯਾਰ? ਨਾਲੇ ਟੈਲੀਫੋਨ ਤੇ ਕੀ ਹੁੰਦਾ ਕਿਸੇ ਨੂੰ ਡਰਾਉਣ ਦਾ? ਕਦੇ ਆਜੋ ਮੈਦਾਨ 'ਚ, ਲੱਗ ਜੂ ਪਤਾ। ਇਸ ਕਰਕੇ ਮੇਰੀ ਬੇਨਤੀ ਹੈ, ਇਹ ਥੋੜਾ ਜਿਹਾ ਗਰਮ ਇਸੇ ਕਰਕੇ ਮੈਨੂੰ ਕਹਿਣਾ ਪਿਆ ਕਿ ਸੌ ਕੁ ਟੈਲੀਫੋਨ ਹੁਣ ਹੁਣ ਆ ਗਿਆ, ਪ੍ਰੈਸ ਵਾਲੇ ਵੀਰ ਵੀ ਕਈ ਸੁਣ ਕੇ ਆਏ ਨੇ ਜਾ ਕੇ। ਇਹ ਡਰਨ ਡਰਾਉਣ ਵਾਲੀ ਗੱਲ ਨਹੀਂ, ਗੱਲ ਆਪਾਂ ਕਰਦੇ ਹਾਂ ਮੋਰਚੇ ਦੀ। ਸਾਡੀ ਲੜਾਈ ਆਰਐਸਐਸ ਔਰ ਬੀਜੇਪੀ ਨਾਲ ਹੈ। ਇਹ ਜਦ ਤੱਕ ਰਹੂਗੀ ਜਦ ਤੱਕ ਇਹ ਖੂਨ ਲਾਲ ਹੈ। ਅਸੀਂ ਚਾਹੇ ਦੋਏ ਰਹਿ ਜਾਈਏ, ਚਾਹੇ ਪੰਜਾਬੀ ਇੱਕੋ ਰਹਿ ਜਾਈਏ, ਤੁਹਾਡਾ ਹਿੰਦੂ ਰਾਸ਼ਟਰ ਬਣਨ ਵਾਲਾ ਸੁਪਨਾ ਅਸੀਂ ਕਦੇ ਪੂਰਾ ਨਹੀਂ ਹੋਣ ਦਿੰਦੇ। ਮੋਹਨ ਭਾਗਵਤ ਔਰ ਨਰਿੰਦਰ ਮੋਦੀ ਦੇ ਪਿਓ ਦਾ ਹੋਇਆ ਦੇਸ਼ ਹੈ ਇਹ, ਸਾਰੀਆਂ ਕਮਿਊਨਿਟੀਆਂ ਦਾ। ਰਿਪਬਲਿਕ ਆਫ ਇੰਡੀਆ ਭਾਰਤ ਹੈ, ਸਾਰੇ ਇਹਦਾ ਆਪਾਂ ਹਿੱਸਾ। ਇਹ ਹਿੰਦੂ ਰਾਸ਼ਟਰ ਬਣਾ ਲੈਣਗੇ, ਹੈਗੇ ਇਹ ਇੰਨੇ ਜੋਗੇ? ਤੁਸੀਂ ਬੇਫਿਕਰ ਰਹੋ। ਪੰਜਾਬ ਦੀ ਧਰਤੀ ਤੇ ਕਿਸਾਨੀ ਦੇ ਹੱਕਾਂ ਦਾ ਮੋਰਚਾ ਲੱਗਿਆ। ਅੱਜ ਕਿਸਾਨ ਨਾਲ ਤੁਸੀਂ ਕੀਤਾ ਕੀ ਨਹੀਂ? ਸੈਂਟਰ ਇੱਕ ਵੀਹ ਰੁਪਈਏ ਦੀ ਬੋਤਲ ਯਾਰ ਕੋਈ ਪਾਣੀ ਦੀ ਬਣਾਉਂਦਾ, ਉਹ ਆਪ ਆਪਣਾ ਰੇਟ ਬਣਾਉਂਦਾ, ਆਪ ਸਾਰਾ ਕੁਝ ਕਰਦਾ। ਅਸੀਂ ਛੇ ਮਹੀਨੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਫਸਲਾਂ ਪਾਲਦੇ ਆ ਤੇ ਘਸੇ ਸਿਰਾਂ ਵਾਲੇ ਰੇਟ ਸਾਡਾ ਦਿੱਲੀ ਤੋਂ ਮਿੱਥ ਕੇ ਭੇਜਦੇ ਨੇ। ਇਹਨਾਂ ਦੇ ਪਿਓ ਦਾ ਰਾਜ ਚੱਲੂਗਾ ਸਾਰੀ ਜ਼ਿੰਦਗੀ? ਇਹ ਬਿਲਕੁਲ ਨਹੀਂ ਅਸੀਂ ਚੱਲਣ ਦਵਾਂਗੇ। ਪੰਜਾਬ ਦੇ ਜਿਹੜੇ ਮਸਲੇ ਨੇ, ਅਸੀਂ ਅਨੰਦਪੁਰ ਸਾਹਿਬ ਦਾ ਮਤਾ ਮਸਾ ਜਿਹੜਾ ਮਤਾ ਉਹ ਲਾਗੂ ਕਰਾਏ ਬਿਨਾ, ਪੂਰਨ ਖੁਦ ਮੁਖਤਿਆਰੀ ਬਿਨਾ ਅਸੀਂ ਪਿੱਛੇ ਨਹੀਂ ਵੀਰੋ ਹਟਣਾ। ਤਿਆਰੀ ਕਰ ਲਓ, ਚਾਹੇ ਕੋਈ ਕੁਰਬਾਨੀ ਕਰਨੀ ਪਵੇ। ਅਸੀਂ ਡਰਨ ਵਾਲੇ ਦਿਨ ਜੰਮੇ ਆ ਯਾਰ? ਅਸੀਂ ਸੰਤ ਜਰਨੈਲ ਸਿੰਘ ਦੀ ਗੋਦੀ 'ਚ ਬੈਠੇ ਹੋਏ ਆ ਸਾਰੇ, ਸਾਨੂੰ ਡਰਾ ਲੈਣਗੇ ਇਹ?
ਬਿਲਕੁਲ ਨਹੀਂ ਡਰਦੇ। ਅਨੰਦਪੁਰ ਸਾਹਿਬ ਦੇ ਮਤੇ ਤੋਂ ਥੱਲੇ ਅਸੀਂ ਕੋਈ ਗੱਲੇ ਨਹੀਂ ਕਰਨੀ। ਐਮਐਸਪੀ ਤਾਂ ਪਹਿਲਾਂ ਹੈਗੀ ਉਹ ਆਪਣੇ ਕੋਲ, ਕੀ ਆ ਪਹਿਲਾਂ ਛੱਡਿਆ ਪੰਜਾਬ ਕੋ? ਖੁਦਕਸ਼ੀਆਂ ਨੇ, ਕਰਜ਼ਾ ਹੈ, ਲਿਮਟਾਂ ਨੇ, ਹੋਰ ਕੀ ਹੈ? ਇੱਕ ਕਿੰਨੇ ਕੁ ਕਿੰਨੇ ਕੁ ਬੰਦੇ ਖੁਸ਼ਹਾਲ ਰਹਿ ਗਏ? ਪੰਜਾਬ ਤਾਂ ਬਰਬਾਦ ਕਰਤਾ ਯਾਰ ਇਹਨਾਂ ਨੇ ਬਿਲਕੁਲ ਹੀ। ਆਪਾਂ ਨੂੰ ਖੜਨਾ ਪੈਣਾ। ਮੰਝਪੁਰ ਸਾਹਿਬ ਕਹਿ ਕੇ ਗਏ ਨੇ, ਅਸੀਂ ਸਾਰੇ ਕਾਸੇ ਦੀ ਤਿਆਰੀ ਕਰ ਲਈ, ਇੱਕ ਇੱਕ ਸਾਲ ਦੇ ਸੌਦੇ ਘਰ ਲਿਆ ਕੇ ਦੇਤੇ ਵੀ ਆ ਜਾਓ ਜਿੱਧਰ ਨੂੰ ਆਉਣਾ, ਕਰ ਲਿਓ ਯਾਰ ਗ੍ਰਿਫਤਾਰੀਆਂ, ਲਾ ਲਿਓ ਚੋ। ਅੱਗੇ ਵੀਹ ਵੀਹ ਸਾਲ ਆ ਪਲਵਿੰਦਰ ਸਿੰਘ ਬੈਠਾ ਸਾਡਾ ਭਰਾ ਸ਼ਤਰਾਣਾ, ਮੰਝਪੁਰ ਬੈਠਾ, ਮਨਤੀਰ ਬੈਠਾ, ਸੇਵਕ ਹੈ, ਗਾਜੀ ਹੈ। ਅਸੀਂ ਦੇਖੀਆਂ ਨਹੀਂ ਜੇਲ੍ਹਾਂ, ਅਸੀਂ ਜੇਲ੍ਹਾਂ ਵੀ ਦੇਖੀਆਂ ਨਾ, ਤੁਹਾਡਾ ਤਸ਼ੱਦਦ ਵੀ ਦੇਖਿਆ, ਪਰ ਤੁਹਾਨੂੰ ਇਸ ਗੱਲ ਦਾ ਇਹ ਇੱਥੋਂ ਖੜ ਕੇ ਡਟ ਕੇ ਇਹ ਗੱਲ ਕਹਿੰਦੇ ਆ ਕਿ ਤੁਹਾਨੂੰ ਸ਼ੰਭੂ ਟੱਪਣ ਨਹੀਂ ਦਿੰਦੇ, ਚਾਹੇ ਕੋਈ ਕੁਰਬਾਨੀ ਕਰਨੀ ਪਵੇ, ਕੋਈ ਵੀ। ਅੰਬਾਨੀ ਅਡਾਨੀ ਆ ਕੇ ਉਰੇ ਖੇਤੀ ਕਰਨਗੇ, ਕਰੋੜਾਂ ਅਰਬਾਂ ਰੁਪਈਏ ਦੇ ਉਹ ਮਾਲਕ ਨੇ। ਅਸੀਂ ਤਾਂ ਯਾਰ ਆਮ ਬੰਦੇ ਆ, ਛੋਟੇ ਛੋਟੇ ਪੰਜ ਪੰਜ ਚਾਰ ਚਾਰ ਕਿੱਲਿਆਂ ਵਾਲੇ। ਜਿਹੜੇ ਤੁਹਾਡੇ ਵਰਗੇ ਨੇ ਅੰਬਾਨੀਓ ਅਡਾਨੀਓ, ਬੜਬੜੀਆਂ ਗੱਡੀਆਂ ਵਾਲੇ, ਸੈਂਕੜੇ ਕਿੱਲਿਆਂ ਵਾਲੇ, ਉਹਨਾਂ ਚੋਂ ਤਾਂ ਇੱਕ ਦੋ ਨੇ ਖਹਿਰਾ ਸਾਹਿਬ ਵਰਗੇ ਵਿਚਾਰੇ ਜਿਹੜੇ ਉਰੇ ਸਾਡੇ ਕੋਲ ਆਉਂਦੇ ਨੇ, ਉਹ ਨਹੀਂ ਆਉਂਦੇ। ਜਾਣੀ ਉਹਨਾਂ ਦੀ ਵੀ ਆ ਜ਼ਮੀਨ। ਅਰੇ ਅਸੀਂ ਤਾਂ ਲੜ ਵੀ ਪਵਾਂਗੇ, ਅਸੀਂ ਤਾਂ ਗੰਨੇ 'ਚ ਵੀ ਲੁਕ ਜਾਂਗੇ। ਪੁੱਤ ਮੇਰੇ ਤੁਹਾਡੀਆਂ ਤਾਂ ਉਹੀ ਜਾਣੀਆਂ ਨੇ, ਤੁਸੀਂ ਕਾਹਤੇ ਨਹੀਂ ਆਉਂਦੇ? ਇਹ ਲੜਾਈ ਪੰਜਾਬ ਦੇ ਕਿਸਾਨੀ ਦੇ ਹੱਕਾਂ ਦੀ ਹੈ, ਆਪਣੀ ਜ਼ਮੀਨ ਜਾਇਦਾਦ ਦੀ ਲੜਾਈ ਹੈ। ਅਸੀਂ ਤਾਂ ਮੈਂ ਤਾਂ ਇਸ ਸਟੇਜ ਤੋਂ ਦੀਪਵੀਰ ਸਿੱਧੂ ਨੂੰ ਇੱਥੇ ਗੱਲ ਕਹਿਣਾ, ਬੈਠਾ ਬਾਬਾ ਬਖਸ਼ੀਸ਼ ਸਿੰਘ, ਅਸੀਂ ਇੱਕੋ ਚੱਕੀ 'ਚ ਰਹਿੰਦੇ ਰਹੇ ਹਾਂ, ਭਾਈ ਦਲਜੀਤ ਸਿੰਘ, ਸਾਰੇ ਅਸੀਂ ਉਹੀ ਅਸੀਂ ਪੁਰਾਣੇ। ਆਰਐਸਐਸ ਵਾਲੇ ਪੁੱਛਦੇ ਨਹੀਂ ਨਾ ਕੌਣ ਹੈ, ਆ ਦੱਸਤਾ ਤੁਹਾਨੂੰ। ਹੁਣ ਕਰ ਲਿਓ ਪੁੱਤ ਫੋਨ, ਹਰਾਮ ਦੇ ਹੋਏਗੇ ਜੇ ਹੁਣ ਨਾ ਕਰੋ, ਕਰਨਾ ਹੀ ਨਹੀਂ ਤੁਸੀਂ, ਤੁਸੀਂ ਇੰਨੇ ਜੋਗੇ ਹੈ ਹੀ ਨਹੀਂ। ਸਾਲੇ ਲਿਖ ਕੇ ਕਿਤਾਬਾਂ 'ਚ ਇਤਿਹਾਸ ਸਾਨੂੰ ਡਰਾਉਂਦੇ ਨੇ, ਗਾਟੇ ਲਾ ਦਾਂਗੇ ਪੁੱਤ, ਕਿਤੇ ਭੁਲੇਖੇ 'ਚ ਫਿਰਦੇ ਹੋਮੋ, ਐਵੇਂ ਨਾ ਸਮਝ ਲਿਓ ਸਾਨੂੰ। ਮੈਂ ਦੀਪ ਵੀਰ ਨੂੰ ਇੱਥੋਂ ਇੱਕ ਬੇਨਤੀ ਕਰਦਾ, ਦੇਖੋ ਇਹ ਵੀ ਥੋੜੀ ਜਿਹੀ ਤਲਖਲੀ 'ਚ ਆ ਜਾਂਦਾ, ਅਸੀਂ ਪਹਿਲਾਂ ਹੀ ਨੱਬੇ ਡਿਗਰੀ ਤੇ ਰਹਿੰਦੇ ਆ, ਸਿੱਧੀ ਗੱਲ ਹੈ ਭਰਾਵਾ। ਮੈਂ ਕਿਸੇ ਨੂੰ ਬੋਲਣ ਬੋਲਣ ਨੂੰ ਨਹੀਂ ਕਦੇ ਕਿਹਾ, ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਦੀ ਉਹ ਕਰੀ ਹੋ ਨਹੀਂ। ਅਸੀਂ ਕਿਤੇ ਵੀਹ ਸਾਧਾਂ ਦੀਆਂ ਪਤੀੜੀਆਂ ਪਵਾਈਆਂ ਨੇ, ਪੁੱਛੋ ਬਖਸ਼ੀਸ਼ ਸਿੰਘ ਨੂੰ, ਠੀਕ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ, ਕਿਸੇ ਨੌਜਵਾਨ ਨੂੰ ਮੈਂ ਕਿਹਾ ਵੀ ਕੁਛ, ਇਸ ਕਰਕੇ ਮੇਰੀ ਬੇਨਤੀ ਹੈ, ਬੋਲਣ ਬੋਲਣ ਦਾ ਕੁਛ ਨਹੀਂ ਹੁੰਦਾ, ਅਸੀਂ ਤਾਂ ਖੜੇ ਆ ਤੇਰੇ ਨਾਲ। ਔਰ ਤੈਨੂੰ ਇਸ ਸਟੇਜ ਤੋਂ ਇਹ ਗੱਲ ਕਹਿੰਦੇ ਆ, ਜਿੱਦਣ ਸ਼ਹਾਦਤਾਂ ਦਾ ਮੌਕਾ ਆਇਆ ਅਸੀਂ ਉਹ ਦਸ ਗਿਆਰਾਂ ਸਭ ਤੋਂ ਮੂਹਰੇ ਹੋਵਾਂਗੇ। ਅਸੀਂ ਉੱਨੀ ਸੌ ਅਠੱਤਰ ਤੇ ਜਿੱਥੇ ਸਾਨੂੰ ਸੰਤ ਜਰਨੈਲ ਸਿੰਘ ਖੜਾ ਗਿਆ, ਅਸੀਂ ਉੱਥੇ ਹੀ ਖੜੇ ਆ। ਅਸੀਂ ਜਾ ਕੇ ਐਂ ਕਰਕੇ ਪਟਕਾ ਨਹੀਂ ਕਿਸੇ ਤੋਂ ਪਵਾਇਆ, ਨਾ ਪਵਾਈਆ ਜਿੰਨਾ ਚਿਰ ਜਿਊਨੇ ਆ। ਜੜਿਆ ਕੜਿਆ ਉੱਠ ਕੇ ਯਾਰ ਉਹ ਕਰਨ ਲੱਗ ਜਾਂਦਾ, ਸ਼ਰਮ ਆਉਂਦੀ ਆ ਸਾਨੂੰ ਤਾਂ। ਅਸੀਂ ਤਾਂ ਉਹ ਨਹੀਂ ਬੋਲਦੇ ਭਰਾਵਾ, ਕਰੰਟ ਚੜ ਗਿਆ, ਠੀਕ ਹੈ ਨਹੀਂ, ਪਰ ਇਹ ਆ ਵੀ ਸਾਡਾ ਰਹਿੰਦਾ ਹੀ ਨੱਬੇ ਡਿਗਰੀ ਤੋਂ ਉੱਤੇ ਆ। ਜਿੱਥੇ ਲੋਕ ਗੋਲੀਆਂ ਗੋਲੀਆਂ ਖਾ ਕੇ ਕਰਦੇ ਨੇ, ਉੱਥੋਂ ਤਾਂ ਸਾਡਾ ਸ਼ੁਰੂ ਹੁੰਦਾ।
ਸੰਤ ਜਰਨੈਲ ਸਿੰਘ ਦੇ ਅਸੀਂ ਤਾਂ ਪੈਰੋਕਾਰ ਐ। ਅਸੀਂ ਨਹੀਂ ਕਿਸੇ ਸਾਧ ਸੂਦ ਨੂੰ ਕਦੇ ਮੰਨਿਆ, ਨਾ ਅਸੀਂ ਕਿਸੇ ਪੋਲੀਟੀਸ਼ੀਅਨ ਤੋਂ ਡਰਦੇ ਹਾਂ। ਅਸੀਂ ਕਾਹਤੇ ਡਰਾਂਗੇ? ਨਾ ਅਸੀਂ ਚੋਰ ਆ, ਨਾ ਕਿਸੇ ਦੀ ਜ਼ਮੀਨ ਦੱਬੀ ਆ, ਨਾ ਕਿਸੇ ਨਾਲ ਧੋਖਾਧੜੀ ਕਰੀ ਆ। ਸਾਡਾ ਤਾਂ ਜੇਲ੍ਹਾਂ ਨਾਲੇ ਬਾਹਰ ਰਿਹਾ ਜਾਂ ਇਹੋ ਜਿਹੇ ਬੱਬਰ ਸ਼ੇਰਾਂ ਨਾਲ ਰਿਹਾ ਜਿਹੜੇ ਸਾਡੇ ਭਰਾ ਨੇ, ਉਹਨਾਂ ਦੇ ਨਾਲ ਦੇ ਅਸੀਂ ਤਾਂ ਸਾਥੀ ਆ। ਮੇਰੀ ਤੁਹਾਨੂੰ ਬੇਨਤੀ ਆ, ਬਿਲਕੁਲ ਨਾ ਡਰਿਓ। ਜੇਲ੍ਹਾਂ 'ਚ ਕੀ ਆ? ਰੋਟੀਆਂ ਹੀ ਖਾਣੀਆਂ ਨੇ, ਦੋ ਉੱਥੇ ਸਹੀ। ਜਗਤਾਰ ਸਿੰਘ ਹਵਾਰਾ ਨਹੀਂ ਖਾ ਰਿਹਾ। ਆ ਪਲਵਿੰਦਰ ਸਿੰਘ ਹੈ ਸ਼ਤਰਾਣੇ ਵਾਲਾ, ਵੀਹ ਸਾਲ ਕੱਟ ਕੇ ਆਇਆ, ਅੱਜ ਫੇਰ ਬੁੱਕਦੇ ਫਿਰਦੇ ਨੇ। ਇਸ ਕਰਕੇ ਦੀਪ ਵੀਰ ਨੂੰ ਬੇਨਤੀ ਆ, ਅਸੀਂ ਤਾਂ ਬੋਲੀਏ ਨਾ ਬੋਲੀਏ, ਇਹ ਗੱਲ ਦੀ ਟੈਨਸ਼ਨ ਨਾ ਭਰਾਵਾ ਕਰੀ, ਅਸੀਂ ਤੇਰੇ ਨਾਲ ਐ। ਜਿਹੜੇ ਪਹਿਲੇ ਗਿਆਰਾਂ ਮਰਨਗੇ ਨਾ, ਉਹਨਾਂ ਅਸੀਂ ਉਹ ਹੋਵਾਂਗੇ ਗਿਆਰਾਂ, ਤੈਨੂੰ ਦੱਸ।